ਐ ਕਿਵੇਂ ਲੜੂ ਯਾਰ ਤੇਰੇ ਨਾਲ ਜਦੋਂ ਅਸੀਂ ਗਵਾਹ ਖੜੇ ਨੇ।
ਕਿੰਨਾ ਲਾਇਆ ਤੂੰ?
15.5।
ਲੈ ਆ ਫੜ ਓਏ, 16,000 ਦੀ ਪੱਠ ਵੇਚ ਦੇ।
ਨਾ ਨਾ, 16 ਦੀ।
ਉਹ ਲਾ ਲੈ ਮੱਥੇ ਨਾ, ਲਾ ਲੈ ਮੱਥੇ ਨਾ, ਵਧੀਆ ਹੋਏਗਾ। ਟਾਈਮ ਹੁੰਦਾ ਕੋਈ ਇਹ?
ਨਾ ਫੇਰ ਰਹਿਣ ਦੇ।
ਲੈ ਫੜ ਵੀ, ਉਹ ਟਾਈਮ ਹੁੰਦਾ ਸ਼ੇਰਾ।
16 ਦੀ।
ਇਹ ਤੁਸੀਂ ਹੁਣ ਚਾਬੀ ਥੋੜਾ ਗੱਲ ਹੁੰਦੀ ਹੈ, ਟਾਈਮ ਹੁੰਦਾ ਕੋਈ ਇਹ? ਇਹ ਹੇਹਾ ਹੋ ਗਿਆ ਬੁੜੇ ਦਾ।
ਸ਼ਕੀਨ ਕਰਕੇ ਆਇਆ ਹੋਇਆ ਵੀ ਸ਼ਕੀਨ ਆ ਤਾਂ।
ਹਾਂ, ਚੱਲ ਕਹਿੰਦਾ ਮਗਰੀ ਫਿਰਦੀ ਰਹੂ।
ਕਾਲੀ ਆ ਮੇਰਾ ਤਾਂ ਕਹਿੰਦਾ ਚੱਲ ਤੁਰੀ ਫਿਰੂ ਭੇਡਾਂ 'ਚ।
ਉਹ ਬਾਲ ਨੂੰ
1000 ਰੁਪਇਆ ਘੱਟ ਹੋ ਜਾਊਗਾ।
ਕਿੱਦੂ ਇਹਦਾ ਯਾਰ ਤੈਨੂੰ ਦਾ ਰਾਤੀ ਦੀ ਕੋਈ ਟਾਈਮ ਹੁੰਦਾ ਬਾਈ ਯਾਰ। 16 ਲਾਤਾ ਬਾਈ। ਇਹ ਬੁੜੇ ਰੱਖਣੀ ਯਾਰ, ਕਹਿੰਦਾ ਮੈਂ ਰੱਖੂ ਯਾਰ। ਟਾਂਡੀ ਨਾਲ ਫਿਰਦੀ ਰੂ ਭੇਡਾਂ ਚ।
ਅੱਗੇ ਵੀ ਰੱਖੀਆਂ ਹੋਈਆਂ।
ਉਹ ਟਾਈਮ ਹੁੰਦਾ ਬਾਈ ਓਏ, ਵੇਚ ਲੋ।
ਹੈਂ?
ਡੱਬੀ ਬੱਕਰੀ ਵੇਚ।
ਉਹ ਵੇਚਤੀ ਯਾਰ।
ਉਰੇ ਆਪਾਂ ਇਹਦਾ ਕੰਮ ਲਿਆ।
90,000 ਦੀ।
ਅਰੇ ਬੈ ਹਲੇ ਨਾ ਮੇਰਾ ਗੱਲ ਨਹੀਂ ਆ ਬਾਈ।
ਮੈਂ ਨਹੀਂ।
500 ਰੁਪਏ ਹੋਰ ਚੱਲਦਾ ਹੈ।
ਲਿਖਾਈ ਚੱਲ।
ਕਹ ਬਾਈ ਤਾਂ ਰਖਾਈ ਕਹਿੰਦਾ ਯਾਰ, ਦੇਖ ਲਓ।
ਕਿੰਨੇ ਦੀ? ਠੀਕ ਆ ਫਿਰ।
ਜਿੰਨੇ ਦੀ ਵੀ ਹੋਈ।
ਤੁਹਾਨੂੰ 16 ਦਾ ਯਾਰ, 16 ਦਾ ਕੇ ਉਹ ਲਿਖਾਈ ਆਪ ਹੀ ਕਰੂ ਯਾਰ, ਆਪ ਹੀ ਕਰ ਲੂ ਯਾਰ। ਤੁਸੀਂ 16 ਦਾ ਲੈ ਲਓ, ਲੰਘ ਜਾਓ ਗੋਡੇ ਗੋਡੇ।
ਚੱਲ ਵੀ।
ਰਾਤ ਨੂੰ ਲੰਘ ਜਾ, ਸ਼ਾਮ ਨੂੰ ਲੈ ਜਾ।
ਚੱਲ ਇਹਦਾ।
ਵੀ ਖਾਲੀ ਆ ਨਾ।
ਹੈਂ?
ਫੰਡਰ ਪਾਸਾ ਥੋੜੀ ਗੱਬਣ ਦਾ ਹੈ ਨਹੀਂ ਯਾਰ ਇਹ। ਉਹ ਵਧੀਆ ਕਰਕੇ ਐਨੇ ਬੱਕਰੀ ਆਉਂਦੀ ਐ ਦੰਦ।
ਲੈ ਕੇ ਗਿਆ 16,000 ਦੀ ਬੱਕਰੀ।
ਦੰਦ ਵੀ ਚਾਰ ਹੋ ਗਈ ਬਾਈ।
ਚਾਰ ਸਾਹਮਣੇ ਆ।
ਹੁਣ ਪੈਸਾ ਲੱਗ ਕੇ ਬਥੇਰੇ ਯਾਰ, ਜੇ ਭਈ ਤੁਹਾਡੀ ਵੱਧ ਵਿਕਰੀ ਹੋਵੇ ਚਲੋ ਯਾਰ।
ਆਪਾਂ ਇਹਨਾਂ ਨੂੰ ਕਹਿਤਾ ਜੀ।
ਤੁਹਾਡੇ ਮਾਰ ਨਹੀਂ ਪਾਉਂਦੇ ਹੈਗੇ ਯਾਰ। ਊਂ ਤੁਹਾਨੂੰ ਰੁਪਏ ਲੱਗ ਗਏ।
ਚਲੋ ਜੇ ਤੂੰ ਵੱਧ ਵੀ ਛੋਟੀ ਵੇਚ ਦਿਓ ਯਾਰ। ਨਹੀਂ ਜਾਂਦੇ ਹੋਏ ਛੱਡ।
ਆਪਾਂ ਵੇਚਣੀ ਆ ਜੀ।
ਨਹੀਂ, ਜਿਹਦਾ ਤੁਸੀਂ ਇੱਕ ਮਿੰਟ ਗੱਲ ਹੈ, ਪਰ ਇਹ ਗੱਲ ਇਹ ਹੈ, ਜਿੰਨੇ ਪੈਸੇ ਹੋਣ ਲੱਗੇ ਐਵੇਂ ਲੱਗਦੇ ਨਹੀਂ ਹੈਗੇ। ਹੁਣ ਰਾਤੀ ਗੱਲ ਘਟੂਗੀ ਕੋ ਥੱਲੇ ਆਊ।
ਚੱਲ 16.5 ਹੀ ਦੇ ਦੇ ਯਾਰ ਬਸ।
ਇਹਦਾ ਇਹ ਲਿਖਾਈ ਤੇ ਕਹਿੰਦਾ ਬਾਈ ਯਾਰ।
16.5 ਹੋ ਗਈ।
ਇਹ ਵੀ ਇਹਨੇ ਲਿਖਾਈ ਕਰਦਾ ਬੁੜੇ ਨੇ ਯਾਰ। ਇਹ ਬਿਜਲੀ ਵੀ।
ਚੱਲ ਯਾਰ ਹੋ ਗਈ ਬਸ, ਨਿਬੇੜ ਦੇ।
ਤੇ ਦੇ ਵੀ ਹੋ ਗਈ, ਤੇਰੀ ਹੋ ਗਈ ਬੱਕਰੀ ਬਾਈ। ਇਹਦੇ ਰੱਸੀ ਲਾ ਕੇ ਇਹਨੂੰ ਬੰਨ ਇੱਥੇ।
ਬੰਨ ਲੱਗ।
ਘਰੀ ਛੱਡ ਦੇਣਗੇ।
ਘਰੇ ਨਹੀਂ ਛੱਡਦੇ, ਘਰੇ ਭੁੱਖੀ ਮਰੀ ਜਾਊਗੀ ਇੱਥੇ।
ਉੱਥੇ ਕਿਉਂ ਭੈਣ ਚੋਦ?
ਘਰੇ ਵਿਕੀ ਜਾਵੇ।
ਇਹ ਵੀ ਵੇਚਣੀਆਂ ਜਾਂ
ਰੱਸੀ ਲੈ, ਰੱਸੀ ਮੰਗਾ 10 ਰੁਪਈਆਂ ਦੀ, ਇਹ ਬੰਨੀਏ।
ਚੱਲ ਛੋਟੇ ਲਿਆ ਤੇਰਾ।
ਨਹੀਂ ਬਈ, ਉਹ ਫੜ ਕੇ ਰੱਸੀ ਲਿਆ।
ਉਹ ਨਹੀਂ ਫਿਰਦਾ ਰਹਿੰਦਾ।
ਹਾਂ, ਹੋ ਗਈਆਂ। ਇਹ ਕਹਿੰਦਾ ਮੈਨੂੰ
ਨਾ ਰੱਸੀ ਦੇ।
ਬਾਬਾ ਕਰੇ ਵਿਚਾਰੇ ਨੂੰ ਯਾਰ।
ਕਿੰਨੇ ਦਾ ਵੇਚਿਆ ਇਹ?
ਉਹ ਠੀਕ ਹੈ, ਬਿਮਾਰ ਬਮੂਰ ਤਾਂ ਨਹੀਂ?
ਨਾ ਨਾ, ਜਮਾ ਨਹੀਂ।
ਆ ਲੂੰ ਜੀ ਤੇ ਬੜੀ ਖੜੀ ਆ ਭੈਣ ਦੀ।
ਕਿੰਨੇ ਦਾ ਵੇਚਿਆ ਸਦੀਕ?
ਕੀ?
20 ਦੀ ਵਿਕੀ ਹੈ ਇਹ, 16।
ਨਾ, 16 ਦੀ ਵਿਕੀ ਆ ਬਈ, ਲਿਖਾਈ ਫੌਜੀ ਦੀ ਹੈ।
ਪੱਠ ਆ ਵੀਰੇ।
ਪੱਠ ਹੈ।
ਥਣ ਥੁਣ ਦੇਖ ਲੈ ਹੁਣ।
ਥਣ ਚੈੱਕ ਕਰ ਵੀਰੇ।
16,000 ਦੀ ਪੱਠ ਵਧੀਆ।
ਅੱਛਾ।
ਹਾਂ ਤਾਂ ਠੀਕ ਨੇ ਬਾਈ।
ਸਤਨਾਮ ਸੱਤੂ ਖੜਾ।
ਇਹ ਬਾਈ ਕਹਿੰਦਾ ਹਾਂ ਕਿਉਂ ਕਿਰਾ ਮੁੱਲ ਲੱਗ ਜੇ ਨਾ, ਮੁੜ ਕੇ ਦੁਬਾਰੇ ਮੁੱਲ ਨਹੀਂ ਲੱਗਦਾ ਹੁੰਦਾ। ਅਲਾ ਫਿਰ ਤਾਂ ਘੱਟ ਕੀ ਲੱਗਦੇ ਨੇ, ਹੱਥ ਨੇ ਵੀ 14 ਹੀ ਲੱਗਦਾ।
ਤੜਕੇ ਵਾਲਾ ਉਹਦਾ ਤਾਂ ਨਹੀਂ ਐਸਾ।
ਹਾਂ। ਚਲ। ਨੀਰਾ ਪਾ ਦੇ ਮਾੜਾ ਜਿਹਾ ਖਾ ਲੂ।